ਟਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਹੋਣਾ ਦੇ ਵੱਲੋਂ ਜ਼ਿਲ੍ਹਾ ਪਠਾਨਕੋਟ ਦੇ ਮਲਕਪੁਰ ਚੌਂਕ ਵਿਖੇ ਨਾਕਾ ਲਗਾਇਆ ਗਿਆ, ਜਿੱਥੇ ਆਉਣ ਜਾਣ ਵਾਲੇ ਸਾਧਨਾਂ ਦੀ ਜਿਹੜੀ ਚੈਕਿੰਗ ਕੀਤੀ ਗਈ। ਤਸਵੀਰਾਂ ਜਿਹੜੀਆਂ ਲਗਾਤਾਰ ਹਲਚਲ ਪੰਜਾਬ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਉਹਨਾਂ ਦੇ ਵੱਲੋਂ ਆਉਣ ਜਾਣ ਵਾਲੇ ਸਾਧਨਾਂ ਦੀ ਚੈਕਿੰਗ ਕੀਤੀ ਗਈ, ਉੱਥੇ ਕਈ ਸਾਧਨਾਂ ਦੇ ਜਿਹੜੇ ਚਲਾਨ ਵੀ ਕੱਟੇ ਗਏ। ਨਾਲ ਦੀ ਨਾਲ ਲੋਕਾਂ ਨੂੰ ਜਿਹੜਾ ਸ- ਸਮਝਾਇਆ ਗਿਆ ਕਿ ਸਾਨੂੰ ਟ੍ਰੈਫਿਕ ਰੂਲ ਜਿਹੜੇ ਅਪਣਾਉਣੇ ਚਾਹੀਦੇ ਨੇ, ਉਹਨਾਂ ਨੂੰ ਤੋੜਨਾ ਨਹੀਂ ਚਾਹੀਦਾ, ਕਿਉਂਕਿ ਸਾਡੀ ਖੁਦ ਦੀ ਸੇਫਟੀ ਦੂਸਰਿਆਂ ਦੀ ਸੇਫਟੀ ਹੋਵੇਗੀ। ਇਸ ਮੌਕੇ ਕੀ ਕੁਝ ਕਹਿਣਾ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਹੋਣਾ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇੱਥੇ ਮਲਕਪੁਰ ਚੌਂਕ 'ਚ ਨਾਕਾ ਲਾਇਆ। ਇੱਥੇ ਕਾਫੀ ਦਿਨਾਂ ਤੋਂ ਕੰਪਲੇਂਟਾਂ ਆ ਰਹੀਆਂ ਵੀ ਲੋਕ ਜਿਹੜੇ ਇੱਥੇ ਰੋਂਗ ਸਾਈਡ ਬਹੁਤ ਆ ਰਹੇ ਨੇ। ਇੱਥੇ ਹਸਪੀਟਲ ਵਾਲੀ ਸਾਈਡ ਤੋਂ ਜਿੰਨੇ ਲੋਕ ਨੇ ਸਾਰੇ ਹਸਪੀਟਲ ਦੇਖੋ ਬੱਸ ਖੜੀ ਆ, ਸਕੂਲ ਦੇ ਬੱਚਿਆਂ ਨਾਲ ਭਰੀ ਹੈ, ਅੱਗੇ ਇੱਕ ਗੱਡੀ ਹੋ ਰਹੀ, ਇਦਾਂ ਬਹੁਤ ਜ਼ਿਆਦਾ ਗੱਡੀਆਂ ਜਿਹੜੀਆਂ ਰੋਂਗ ਸਾਈਡ ਆ ਰਹੀਆਂ। ਅੱਜ ਆਪਾਂ ਇਹਨਾਂ ਦੇ ਚਲਾਨ ਕਰ ਰਹੇ ਹਾਂ। ਚਲਾਨ ਟੋਟਲੀ ਜਿਹੜੇ ਦੂਸਰੇ ਆ ਜੀ, ਮੈਨੂਅਲ ਚਲਾਨ ਬੰਦ ਹੋ ਚੁੱਕੇ ਆ। ਉਹ ਆਪਾਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਵੀ ਚਲਾਨ ਹੁਣ ਜਿੰਨੇ ਵੀ ਹੋਣ ਕਰਨਗੇ, ਸਾਰੇ ਈ ਚਲਾਨ ਹੋਣ ਕਰਨਗੇ, ਆਨਲਾਈਨ ਚਲਾਨ ਹੋਣਗੇ, ਮੌਕੇ ਤੇ ਹੀ ਇਹਦਾ ਜਿਹੜਾ ਭੁਗਤਾਨ ਹੋ ਜਾਏਗਾ। ਜੇ ਕੋਈ ਜਿਹੜਾ ਤੇ ਉਹ ਫਿਰ ਆਪਾਂ ਉਹਨੂੰ ਆਰਟੀਓ ਕੋਲ ਵੀ ਭੇਜਾਂਗੇ। ਬਿਲਕੁਲ ਜਿਹੜਾ ਵੀ ਕੋਈ ਟ੍ਰੈਫਿਕ ਰੂਲ ਤੋੜੇਗਾ, ਉਹਦੇ ਆਪਾਂ ਚਲਾਨ ਜ਼ਰੂਰ ਕਰਾਂਗੇ। ਪਬਲਿਕ ਨੂੰ ਮੈਸੇਜ ਇਹ ਹੀ ਹੈ ਕਿ ਸ਼ਹਿਰ ਦੇ ਵਿੱਚ ਖਾਸ ਕਰਕੇ ਜਿਹੜੇ ਰੋਂਗ ਸਾਈਡ ਜਿਹੜੇ ਲੋਕ ਆਉਂਦੇ ਆ, ਉਹ ਨਾ ਆਉਣ ਇੱਥੇ। ਤੇ ਮਲਕਪੁਰ ਚੌਂਕ 'ਚ ਤੇ ਬਹੁਤ ਜ਼ਿਆਦਾ ਪਬਲਿਕ ਜਿਹੜੀ ਹੈ ਰੋਂਗ ਸਾਈਡ ਹੀ ਤੁਰੀ ਦੀ ਹੈ। ਹੁਣ ਇਹਦੇ ਇਹਨਾਂ ਦੇ ਆਪਾਂ ਅਹ, ਕਾਫੀ ਦਿਨ ਇੱਥੇ ਹੁਣ ਚਲਾਨ ਕਰਾਂਗੇ, ਇਹਨਾਂ ਨੂੰ ਰਾਹ ਵੀ ਦੱਸਾਂਗੇ ਸਹੀ ਤਰੀਕੇ ਨਾਲ ਵੀ ਜੇ ਕਿੱਧਰੋਂ ਦੀ ਜਾਣਾ, ਕਿੱਧਰੋਂ ਦੀ ਨਹੀਂ, ਪਰ ਹਰ ਬੰਦੇ ਨੂੰ ਟ੍ਰੈਫਿਕ ਰੂਲ ਜਿਹੜੇ ਉਹ ਫਾਲੋ ਕਰਨੇ ਚਾਹੀਦੇ ਨੇ।